ਚਰਚਾ ਪੂਜਾ ਕੀਤੀ ਜੋਤਾਂ ਜਗਾ ਕੇ। ਹਾਂ,
ਜਸ ਧੁਨ ਚਰਚਾ।
ਜਸ ਤੋਂ ਚਰਚਾ ਚਰਚਾ ਜ਼ਰੂਰ ਕੀਤੀ, ਜਸ ਤੋਂ ਜ਼ਰੂਰ ਕੀਤਾ। ਜਿਹੜੀ ਚਰਚਾ ਸੁਣੀ ਸੀ, ਕਿਹਨੇ ਕੀ ਕਿਹਾ, ਕਿਹਦਾ ਜਵਾਬ ਕੀ ਹੋਇਆ, ਉਹ ਚਰਚਾ ਤਾਂ ਜ਼ਰੂਰ ਕੀਤੀ ਵੀ ਆਹ ਦੇਖਿਆ ਉਹਦਾ ਜਵਾਬ ਆਹ ਦਿੱਤਾ, ਉਹਦਾ ਜਵਾਬ ਆਹ ਦਿੱਤਾ, ਪਰ ਜਵਾਬ ਦਿੱਤਾ ਆਪਣੇ ਤੇ ਅਸਰ ਕੀ ਹੈ? ਆਪਣੇ ਤੇ ਕੋਈ ਅਸਰ ਨਹੀਂ। ਹਾਂ,
ਪਾਇਨ ਲਾਗੇ ਸਭ ਦੁੱਖ ਭਾਗੇ।
ਪਾਇਨ ਲੱਗ ਗਏ, ਚਰਨੀ ਪੈ ਗਏ, ਐ ਸਮਝ ਲਿਆ ਵੀ ਸਾਡੇ ਸਾਰੇ ਦੁੱਖ ਦੂਰ ਹੋ ਗਏ। ਉਸ ਵੇਲੇ ਤਾਂ ਹੋਏ ਗਏ ਨਾ। ਹਾਂ,
ਗਾਏ ਜੈ ਕਰਖਾ ਪੁਹਪਨ ਬਰਖਾ।
ਗਾਏ ਜੈ ਕਰਖਾ, ਜੈ ਦੇ ਗੀਤ ਗਾਉਣ ਲੱਗੇ। ਕਰਖਾ ਗੀਤ ਨੂੰ ਕਹਿੰਦੇ ਨੇ, ਇਹ ਖਾਸ ਛੰਦ ਦਾ ਨਾਮ ਵੀ ਕਰਖਾ, ਪਰ ਜੈ ਦੇ ਗੀਤ ਗਾਏ, ਜਿੱਤ ਦੇ ਗੀਤ, ਜੈ ਜੈਕਾਰ ਸ਼ਬਦ।
ਪੁਹਪਨ ਬਰਖਾ।
ਆ ਫੁੱਲਾਂ ਦੀ ਵਰਖਾ ਵੀ ਕੀਤੀ,
ਸੀਸ ਨਵਾਏ ਸਭ ਸੁਖ ਪਾਏ।
ਸਿਰ ਵੀ ਨਵਾਏ, ਹੰਕਾਰ ਆਪਣੇ ਨੀਵੇਂ ਕੀਤੇ। ਦੇਵਤੇ ਹੰਕਾਰੀ ਹੁੰਦੇ ਨੇ। ਪਹਿਲਾਂ ਨਹੀਂ ਸੀ ਜਿਹਨੂੰ ਮੰਨਦੇ ਗੁਰਮੁਖ ਨੂੰ, ਉਹੀ ਮੰਨਦੇ ਸੀ ਵੀ ਤੁਰਿਆ ਫਿਰਦਾ ਸਾਡਾ ਕੀ ਵਿਗਾੜ ਲੂ। ਹੁਣ ਚਰਨੀ ਪੈ ਗਿਆ ਕਿ ਕੁੱਟ ਤਾਂ ਦੇਵਤਿਆਂ ਤੇ ਖਾਲੀ,
ਦੰਤਾਂ ਤੋਂ।
ਦੈਂਤਾਂ ਤੋਂ ਕੁੱਟ ਜਾਓ ਖਾਲੀ, ਹੰਕਾਰ ਜੋ ਤੋੜਤਾ ਉਹਨਾਂ ਨੇ,
ਸੀਸ ਨਵਾਏ ਸਭ ਸੁਖ ਪਾਏ।
ਸਭ ਸੁੱਖ ਪਾਏ। ਫਿਰ ਜਾਣੀ ਜਦੋਂ ਆਏ ਨਾ ਮੰਨਿਆ, ਫਿਰ ਅੰਦਰ ਸੁੱਖ ਹੋਇਆ।
ਦੋਹਰਾ। ਲੋਪ ਚੰਡਕਾ ਜੂ ਭਈ ਦੈ ਦੇਵਨ ਕੋ ਰਾਜ।
ਦੇਵਨਾਂ ਨੂੰ, ਦੇਵਤਿਆਂ ਨੂੰ ਰਾਜ ਦੇ ਕੇ ਚੰਡਕਾ ਲੋਪ ਹੋ ਗਈ, ਉੱਥੋਂ ਚਲੀ ਗਈ।
ਬਹੁਰ ਸੁੰਭ ਨੈ ਸੁੰਭ ਦਵੈ ਦੈਂਤ ਵੱਡੇ ਸਰਤਾਜ।
ਦੁਬਾਰਾ ਫਿਰ ਸੁੰਭ ਨਸੁੰਭ ਪੈਦਾ ਹੋ ਗਏ ਕਾਫੀ ਦੇਰ ਬਾਅਦ।
ਦਵੈ ਦੈਂਤ ਵੱਡੇ ਸਰਤਾਜ।
ਦੋ ਦੈਂਤ ਸਰਤਾਜ ਦੈਂਤਾਂ ਦੇ ਰਾਜੇ ਪੈਦਾ ਹੋ ਗਏ।
ਚੌਪਈ।
ਦੈਂਤਾਂ ਦੇ ਵਿੱਚੋਂ ਗਿਆਨਵਾਨ ਸੀ, ਗਿਆਨਵਾਨ ਨੂੰ ਰਾਜ ਮਿਲਦਾ ਸੀ। ਅੱਗੇ ਸ਼ਕਤੀ ਗਿਆਨ ਦੀ ਪਰਖੀ ਜਾਂਦੀ ਸੀ, ਗਿਆਨ ਦੀ ਹੁਣ ਵੀ ਗਿਆਨ ਦੀ ਸ਼ਕਤੀ ਪਰਖੀ ਜਾਂਦੀ ਹੈ ਕਿਸੇ ਹੱਦ ਤੱਕ। ਸਿਆਣਿਆਂ ਨੂੰ ਇਹ ਬਣਾਇਆ ਜਾਂਦਾ, ਸੀਟ ਮਿਲਦੀ ਹੈ। ਘੱਟ ਗਿਆਨ ਵਾਲਾ ਤਾਂ ਚੱਲੇ ਨਹੀਂ ਸਕਦਾ, ਚਲਾਏ ਨਹੀਂ ਸਕਦਾ। ਹਾਂਜੀ,
ਚੌਪਈ। ਸੁੰਭ ਨਸੁੰਭ ਚੜੇ ਲੈ ਕੇ ਦਲ, ਅਰੀ ਅਨੇਕ ਜੀਤੇ ਜਿਨ ਜਲ ਜਲ ਥਲ।
ਜਲ ਥਲ ਸੁੰਭ ਔਰ ਨਸੁੰਭ ਜਿਹੜੇ ਨੇ ਦੋਹੇ ਆਪਣੇ ਸੈਨਾ ਨੂੰ ਲੈ ਕੇ ਜਾਂ ਚੜੇ, ਉਹਨਾਂ ਨੇ ਜਲ ਦੇ ਵਿੱਚ ਜਿੰਨੇ ਸੀਗੇ ਟਾਪੂ ਸਮੁੰਦਰ ਦੇ ਵਿੱਚ ਛੋਟੇ ਛੋਟੇ, ਜਿਵੇਂ ਲੰਕਾ ਹੈ, ਔਰ ਬਹੁਤ ਥਲ ਦੇ ਵਿੱਚ ਬੜੇ ਬੜੇ ਦੇਸ਼ ਸੀ, ਅਫਰੀਕਾ, ਹਿੰਦੁਸਤਾਨ ਵਗੈਰਾ ਜਿੰਨੇ ਬੜੇ ਨੇ, ਜਲ ਔਰ ਥਲ ਦੇ ਬੜੇ ਸਾਰੇ ਦੇਸ਼ ਜਿੱਤ ਲਏ।
ਦੇਵਰਾਜ ਕੋ ਰਾਜ ਛਿਨਾਵਾ।
ਆ ਜਿਹੜਾ ਦੇਵਰਾਜ ਸੀਗਾ ਇੰਦਰ, ਇਹਦਾ ਰਾਜ ਛੀਨ ਲਿਆ।
ਸੇਸ ਮੁਕਟ ਮਨ ਭੇਟ ਪਠਾਵਾ।
ਜਿਹੜਾ ਸੇਸ ਦੀ ਮਣੀ ਹੈ ਕਹਿੰਦੇ ਇਹਦੇ ਕੋਲ, ਇਹਦੇ ਤਾਜ ਵਿੱਚ, ਉਹ ਵੀ ਖੋਲੀ।
ਸੇਸ ਮੁਕਟ ਮਨ ਭੇਟ ਪਠਾਵਾ।
ਮੁਕਟ ਤਾਜ ਹੁੰਦਾ ਮੁਕਟ, ਉਹ ਉਹ ਲੈ ਲਿਆ, ਉਹ ਭੇਟਾ ਕਰਤਾ, ਇਹਨਾਂ ਨੂੰ ਭੇਟ ਹੋ ਗਿਆ। ਉਹ ਵੀ ਸ਼ੇਸ਼ ਨਾਗ ਨੇ ਆਪਣਾ ਤਾਜ ਭੇਟ ਕਰਤਾ।
ਛੀਨ ਲਿਓ ਅਲਕੇਸ਼ ਭੰਡਾਰਾ।
ਅਲਕੇਸ਼ ਦਾ ਭੰਡਾਰ ਵੀ ਛੀਨ ਲਿਆ। ਅਲਕੇਸ਼ ਕਹਿੰਦੇ ਨੇ ਜਿਹੜਾ ਉਹ ਇਹਨਾਂ ਦਾ ਧਨ ਦਾ ਕੁਬੇਰ, ਕੁਬੇਰ ਦਾ ਸਾਰਾ ਜਿਹੜਾ ਸੀ ਨਾ ਧਨ, ਉਹ ਖੋਹ ਲਿਆ, ਛੀਨ ਲਿਆ।
ਦੇਸ ਦੇਸ ਕੇ ਜੀਤ ਨਿਰਪਾਰਾ।
ਦੇਸ਼ ਦੇ ਦੇ ਜਿਹੜੇ ਰਾਜੇ ਸੀ ਸਾਰੇ ਜਿੱਤ ਲਏ।
ਜਹਾਂ ਤਹਾਂ ਕੈ ਦੈਂਤ ਪਠਾਏ।
ਜਿੱਥੇ ਜਿੱਥੇ ਕਿਤੇ ਆਪਣੇ ਬਿਠਾਤੇ ਰਾਖਸ਼, ਉਹਨਾਂ ਦੇ ਉੱਤੇ ਸੂਬੇਦਾਰ ਬਣਾ ਕੇ, ਵੱਡੇ ਅਫਸਰ ਬਣਾ ਕੇ ਰਾਖਸ਼ ਬਿਠਾਤੇ।
ਦੇਸ ਵਿਦੇਸ ਜੀਤ ਫਿਰ ਆਏ।
ਸਾਰਾ ਦੇਸ਼ ਵਿਦੇਸ਼ ਜਿੱਤ ਕੇ ਆ ਗਏ।
ਦੋਹਰਾ। ਦੇਵ ਸਭੈ ਤਰਾਸਿਤ ਭਏ, ਮਨ ਮੈਂ ਕੀਓ ਵਿਚਾਰ।
ਸਾਰੇ ਦੇਵ ਦੇਵਤੇ ਜਿਹੜੇ ਸੀਗੇ ਬਹੁਤ ਡਰ ਗਏ, ਜ਼ਿਆਦਾ ਭੈਭੀਤ ਹੋ ਗਏ। ਉਹਨਾਂ ਨੇ ਮਨ ਦੇ ਵਿੱਚ ਕੀ ਵਿਚਾਰ ਕੀਤਾ,
ਸ਼ਰਨ ਭਵਾਨੀ ਕੀ ਸਭੈ ਭਾਜ ਪਰੇ ਨਿਰਧਾਰ।
ਉੱਥੋਂ ਭੱਜ ਕੇ, ਯਾਨੀ ਇੱਥੇ ਇਹ ਪਤਾ ਲੱਗਦਾ ਕਿ ਦੇਵਤੇ ਉਹਨਾਂ ਨੇ ਭਜਾਏ ਨਹੀਂ ਹਨ, ਭਜਾਏ ਨਹੀਂ ਹਨ ਦੇਵਤੇ। ਦੇਵਤਿਆਂ ਦੇ ਉੱਤੇ ਰਾਖਸ਼ਾਂ ਦਾ ਰਾਜ ਕਾਇਮ ਕਰਤਾ।
ਦੇਵ ਸਭੈ ਤਰਾਸਿਤ ਭਏ,
ਇਹ ਟੈਟ ਟੈਟ ਕਰਤੇ ਵੀ ਤੁਸੀਂ ਪੂਜਾ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ, ਕੰਮ ਕਰੋ ਤੇ ਖਾਓ, ਰੱਬ ਨਾਂ ਦੀ ਕੋਈ ਚੀਜ਼ ਹੈ ਨਹੀਂ, ਹੈ ਤਾਂ ਸਾਬਤ ਕਰੋ। ਉਹ ਬੇਇੱਜ਼ਤੀ ਬਰਦਾਸ਼ਤ ਨਹੀਂ ਕਰ ਸਕਦੇ।
ਤਰਾਸਿਤ ਭਏ।
ਨਾਲੇ ਜਿਹੜਾ ਧਰਮ ਛੱਡਣਾ ਨਾ, ਅਗਿਆਨੀ ਆਦਮੀ ਨੂੰ ਧਰਮ ਜਿਹੜਾ ਨਸ਼ਾ ਹੁੰਦਾ ਪੂਜਾ ਦਾ, ਛੱਡਣਾ ਬਹੁਤ ਔਖਾ, ਇਹ ਨਹੀਂ ਛੱਡ ਸਕਦੇ। ਸੱਚ ਦੇ ਧਰਮ ਨੂੰ ਤਾਂ ਹੀ ਨਹੀਂ ਮੰਨਦੇ, ਛੱਡ ਨਹੀਂ ਹੁੰਦਾ ਇਹਨਾਂ ਤੇ। ਜਿਹੜੇ ਹੁਣ ਲੱਗੇ ਨੇ ਮਾਲਾ ਫੇਰਨ, ਉਹ ਛੱਡ ਨਹੀਂ ਸਕਦੇ। ਉਹ ਜਿਵੇਂ ਕੋਈ ਨਸ਼ਾ ਹੋ ਜਾਂਦਾ ਨਾ, ਨਸ਼ੇ ਵਾਲੀ ਦਵਾਈ ਖਾਂਦਾ ਸਿਰ ਦੁਖਣ ਲੱਗ ਜਾਂਦਾ, ਇਹਨਾਂ ਦਾ ਵਿਆਕੁਲ ਹੋ ਜਾਂਦੇ ਨੇ, ਸਿਰ ਦੁਖਣ ਲੱਗ ਜਾਂਦੇ ਨੇ। ਇਹ ਇਹਨਾਂ ਨੂੰ ਇਹ ਕਿਸਮ ਦੀ ਐਸੀ ਦਵਾਈ, ਜਿਵੇਂ ਕੋਈ ਬਿਮਾਰੀ ਨੂੰ ਦਵਾਈ ਹੁੰਦੀ ਹੈ, ਰੋਜ਼ ਚਾਹੀਦੀ ਇਹਨਾਂ ਨੂੰ, ਇਹ ਦਵਾਈ ਹੈ ਬਿਮਾਰੀ ਦੀ ਇਹਨਾਂ ਨੂੰ, ਪਰ ਵਹਿਮ ਦੀ ਦਵਾਈ ਹੈ, ਵਹਿਮ ਹੈ ਇਹਨਾਂ ਨੂੰ, ਉਹਦੇ ਬਿਨਾਂ ਇਹਨਾਂ ਦਾ ਸਰਦਾ ਨਹੀਂ ਹੈ।
ਸ਼ਰਨ ਭਵਾਨੀ ਕੀ ਸਭੈ ਭਾਜ ਪਰੇ ਨਿਰਧਾਰ।
ਭੱਜ ਕੇ ਗਏ ਨੇ ਇੱਥੋਂ ਬਈ ਕੋਈ ਹੀਲਾ ਕਰੀਏ, ਐ ਨਹੀਂ ਇਹ ਤਾਂ ਕੋਈ ਜੀਵਨ ਨਹੀਂ ਹੈਗਾ। ਇੱਥੋਂ ਭੱਜ ਕੇ ਦੇਖੋ, ਉੱਥੇ ਸੀ ਭਜਾਏ ਨੇ, ਇੱਥੇ ਗਏ ਨੇ ਭੱਜ ਕੇ, ਭੱਜ ਕੇ ਚਲੇ ਗਏ ਭਵਾਨੀ ਦੀ ਸ਼ਰਨ ਵਾਸਤੇ ਵੀ ਆ ਤਾਂ ਆਪਾਂ ਕਿਸੇ ਕੋਈ ਬੰਦਾ ਲੱਭੀਏ। Gurbani 'ਚ ਵੀ ਆਉਂਦਾ, ਕੋਈ ਗੁਰਮੁਖ ਨੂੰ ਲੱਭੋ, ਖੋਜੋ। ਸਿੱਖਾਂ ਨੂੰ ਕਿਹਾ ਜੇ ਤੁਸੀਂ ਤੁਹਾਡੇ ਕੋਲ ਨਹੀਂ ਰਿਹਾ ਕੁਛ, ਕਿਸੇ ਗੁਰਮੁਖ ਨੂੰ ਖੋਜ ਲਓ ਜੇ ਬਚਣਾ।
ਤੇ ਨਹੀਂ ਤਾਂ ਤੁਹਾਨੂੰ ਤੰਗ ਕਰ ਦੇਣਾ ਲੋਕਾਂ ਨੇ ਮਿਹਣੇ ਮਾਰ ਮਾਰ ਕੇ ਕਿ ਤੁਸੀਂ ਸਿੱਖ ਗੁਰੂ ਵਾਲੇ ਕਹੋ ਨੇ ਦੱਸਿਓ ਇਹਦੇ ਅਰਥ ਕੀ ਨੇ।
ਗੁਰਮੁਖ ਹੋਣ ਤੋਂ
ਕਹਿ ਦਿੱਤਾ ਉੱਥੋਂ ਉਹਨਾਂ ਨੇ, ਯੂ ਐਨ ਵਾਲਿਆਂ ਨੇ ਵੀ ਸਿੱਖ ਅਰਥ ਦੱਸਣ ਸਾਨੂੰ, Gurbani ਸਮਝਾਉਣ ਕੀ ਹੈ। ਇਹਨਾਂ ਕੋਲ ਤਾਂ ਹੈ ਨਹੀਂ ਕੋਈ ਸਮਝਾਉਣ ਕੀ ਸੁਆ। ਅੰਡ ਵੰਡ ਬੋਲਿਆ ਉਹਨਾਂ ਨੇ ਉੱਥੇ ਜਾ ਕੇ, ਅਸੀਂ ਜੇ ਉਹ ਕਰਦੇ ਹਾਂ ਮਾਨਸ ਕੀ ਜਾਤ ਸਭ ਇੱਕ ਪੈ, ਤੁਸੀਂ ਕਦੋਂ ਪਹਿਚਾਣਦੇ ਹੋ ਮਾਨਸ ਕੀ ਜਾਤ ਨੂੰ ਇੱਕ? ਕਦੋਂ ਪਹਿਚਾਣਦੇ? ਜਿਹੜੇ ਕਾਲਜ ਤੁਸੀਂ ਖੋਲ੍ਹੇ ਨੇ ਗੁਰੂ ਦੀ ਗੋਲ ਕਰਾਂ, ਉਹਦੇ ਤਾਂ ਤੁਸੀਂ ਕਹਿੰਦੇ ਵੀ ਸਿੱਖਾਂ ਨੂੰ ਦੂਜਿਆਂ ਨੂੰ ਅਸੀਂ ਵੜਨ ਨਹੀਂ ਦੇਣਾ। ਇੱਕ ਕਿੱਥੇ ਮੰਨਦੇ ਹੋ ਤੁਸੀਂ? ਇੱਕ ਮੰਨਦੇ ਹੋ ਸਾਰਿਆਂ ਨੂੰ ਬੰਨੋ, ਜਿਹੜਾ ਆਉਂਦਾ ਲਈ ਜਾਓ। ਸਿੱਖਾਂ ਵਾਸਤੇ ਕਿਉਂ ਜ਼ਿਆਦਾ? ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਬੇਈਮਾਨ ਜੋ ਹੈ ਉਹ। Sikhi ਤੇ ਚੱਲਣਾ, ਬੇਈਮਾਨੀ ਛੱਡ ਕੇ ਚੱਲ ਹੋਊਗਾ। ਬੇਈਮਾਨ ਸਿੱਖ ਕਿਵੇਂ ਬਣ ਜਾਊਗਾ? ਅੰਦਰੋਂ ਕੁਛ ਹੋਰ ਨੇ, ਕਹਿੰਦੇ ਕੁਛ ਹੋਰ ਨੇ। Gurbani ਜੋ ਕਹਿੰਦੀ ਉਹ ਪਹਿਰਾ ਕਿਵੇਂ ਦੇ ਦੇਣਗੇ? ਫਿਰ ਤਾਂ ਕੁੜੀ ਜੀ ਨੇ ਉਹ ਭਰਵੱਟੇ ਬਣਾਏ ਤੇ ਉਹਨੂੰ ਕਿਉਂ ਕੱਢਿਆ ਇਹਨਾਂ ਨੇ? ਜੇ ਸਾਰਿਆਂ ਨੂੰ ਇੱਕੋ ਜਿਹਾ ਸਮਝਦੇ ਨੇ, ਫਿਰ ਉਹਨੂੰ ਕਾਹਤੇ ਕਹਿੰਦੇ ਵੀ ਤੈਨੂੰ ਸੀਟ ਨਹੀਂ ਮਿਲਣੀ? ਏਦਾਂ ਨਹੀਂ Sikhi ਫੈਲਦੀ ਹੁੰਦੀ। ਮਹਿਜ਼ ਭੇਖ ਦੇ ਸਿਰ ਤੇ ਜਿਹੜੀ Sikhi ਹੈ ਉਹ Sikhi ਨਹੀਂ ਹੁੰਦੀ। ਇਹਨਾਂ ਨੂੰ ਤਾਂ ਭੇਖ ਵਾਲੀ Sikhi Sikhi ਮੰਨ ਲਈ ਇਹਨਾਂ ਨੇ, Gurbani ਤਾਂ ਮੰਨਦੀ ਨਹੀਂ ਇਹਨੂੰ। ਆਪਣਾ ਜੋ ਭੇਖ ਹੈਗਾ, ਆਪਣੇ ਆਪ ਨੂੰ ਸਿੱਖ ਮੰਨਦੇ ਨੇ, ਸਿੱਖ ਹਣ ਨਹੀਂ, ਖਰੇ ਨਹੀਂ ਨਾ Gurbani ਦੇ ਉਤਰੇ। Gurbani ਤੋਂ ਖਰੇ ਉਤਰੋ, ਫੇਰ ਤੁਹਾਡਾ ਭੇਖ ਵੀ ਪ੍ਰਮਾਣ। ਭੇਖ ਤਾਂ ਹੀ ਪ੍ਰਮਾਣ ਜੇ ਦੇਸੀ ਘਿਓ ਦੇ ਡੱਬੇ ਤੇ ਬਾਹਰੋਂ ਤਾਂ ਸਭ ਕੁਝ ਠੀਕ ਹੈ, ਅੰਦਰ ਦੇਸੀ ਹੈ ਨਹੀਂ,
ਇੱਤਰ ਬਰੀ ਭੰਗਾ।
ਕੋਈ ਮਿਲਾਵਟ ਹੈ ਚਲੋ, ਜਾਂ ਦੇਸੀ ਹੈ ਨਹੀਂ, ਉਹ ਤਾਂ ਅਪਰਾਧੀ ਹੈ ਫਿਰ। ਬਾਹਰ ਮੋਹਰਾਂ ਹੋਰ ਲਾਉਣੀਆਂ, ਅੰਦਰ ਕੁਝ ਹੋਰ ਹੋਣਾ, ਤੇ ਜੇ ਫੜਿਆ ਜਾਵੇ ਸਰਕਾਰ 'ਚ ਅਪਰਾਧ ਨਹੀਂ ਹੈ? ਇਹ ਤਾਂ ਅਪਰਾਧ ਹੈ। ਲੈਵਲ ਕੁਝ ਲਾਇਆ ਹੋਇਆ, ਅੰਦਰ ਕੁਝ ਹੋਰ ਹੈ, ਇਹ ਅਪਰਾਧ ਹੈ। ਬਾਣਾ ਤੁਹਾਡੇ ਗੁਰੂ ਕਾ ਪਾਇਆ ਹੋਇਆ ਹੈ, ਸਿੱਖਿਆ ਗੁਰੂ ਵਾਲੀ ਹੈ ਨਹੀਂ, ਇਹ ਤਾਂ ਅਪਰਾਧ ਹੈ। ਇੱਥੇ ਅਪਰਾਧ ਨਹੀਂ ਤਾਂ ਗਾਹਾਂ ਜ਼ਰੂਰ ਹੈ, ਇਹ ਗਾਹਾਂ ਫੜਿਆ ਜਾਊਗਾ। ਇੱਥੇ ਵੀ ਅਪਰਾਧ ਇਹ ਹੈ, ਨਫ਼ਰਤ ਕਰਦੇ ਨੇ ਲੋਕ, ਜਾਣਦੇ ਹੀ ਨੇ ਸਾਰੇ, ਅੰਦਰੋਂ ਤਾਂ ਸਾਰੇ ਨਫ਼ਰਤ ਕਰਦੇ ਨੇ। ਕੌਣ ਮੰਨਦਾ ਇਹਨਾਂ ਨੂੰ ਸਿੱਖ? ਉੱਥੇ ਹਾਈ ਕੋਰਟ 'ਚ ਲਿਖ ਕੇ ਦਿੱਤਾ ਵੀ ਸਿੱਖ ਤਾਂ ਮੈਂ ਵੀ ਨਹੀਂ ਹੈਗਾ। ਉਹ ਕਹਿੰਦਾ, ਉਹ ਜਰਾ ਚੰਗਾ ਆਦਮੀ ਸੀ, ਗੁਰਮੁਖ ਸੀ, ਉਹ ਕਹਿੰਦਾ ਜਿਹੋ ਜਿਹਾ ਸਿੱਖ Gurbani ਦਾ ਉਹ ਤਾਂ ਮੈਂ ਵੀ ਨਹੀਂ ਹੈਗਾ। ਚਲੋ ਉਹਨੇ ਮੰਨ ਤਾਂ ਲਿਆ ਮੈਂ ਨਹੀਂ ਹੈਗਾ, ਕੋਈ ਵੀ ਨਹੀਂ ਹੈ। ਇਹ ਕਹਿੰਦੇ ਵੀ ਗੱਲ ਝੂਠ ਹੈ, ਕੋਈ ਕਿਉਂ ਨਹੀਂ ਹੈ? ਜਦ ਕਿਹਾ ਸੀ ਕੋਈ ਸਿੱਖ ਹੈ ਨਹੀਂ, ਉਹ ਬੰਤਾ ਕਿ ਬੋਤਾ ਸੀ, ਉਹਨਾਂ ਨੇ ਉੱਥੇ ਮੋਰਚਾ ਲਾਤਾ ਸੀ। ਕਹਿੰਦੇ ਅਸੀਂ ਸਾਬਤ ਕਰਨਾ ਸੀ ਸਿੱਖ Khalsa ਹੈਗਾ, ਇਹ ਸਾਬਤ ਕਰਨਾ ਹੈਗਾ ਸਿੱਖ। ਉਹਨੇ ਲਿਖ ਕੇ ਦਿੱਤਾ ਹਾਈ ਕੋਰਟ 'ਚ ਕੋਈ ਸਿੱਖ ਨਹੀਂ ਹੈ। ਕੌਣ ਸਾਬਤ ਕਰੂ ਹੁਣ ਇਹਨਾਂ ਚੋਂ? ਕੋਈ ਕਰੇ ਸਾਬਤ, ਨਹੀਂ ਵਾਕਿਆ ਹੀ ਨਹੀਂ ਹੈ। ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਮੰਨ ਲਿਆ ਵੀ ਹੈ ਨਹੀਂ, ਦੁਨੀਆ ਨੇ ਮੰਨ ਲਿਆ ਕੋਈ ਹੈ ਨਹੀਂ, ਕੋਈ ਸਾਬਤ ਕਰੋ ਹੈਗਾ। ਹੁਣ ਤਾਂ ਸਾਬਤ ਕਰਨ ਦੀ ਲੋੜ ਹੈ।